ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸਕੂਲਾਂ ਦੇ ਬੱਚਿਆਂ ਨੂੰ ਲੈ ਕੇ ਬਹੁਤ ਵੱਡੀ ਖਬਰ ਆ ਚੁੱਕੀ ਹੈ, ਜਿਹਨੂੰ ਸੁਣ ਕੇ ਤੇ ਦੇਖ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਸਕੂਲਾਂ ਦੇ ਵਿੱਚੋਂ ਬੱਚੇ ਚੱਕੇ ਜਾ ਰਹੇ ਨੇ। ਕੋਈ ਵੀ ਮਾਤਾ ਪਿਤਾ ਦੇਖ ਰਿਹਾ ਤਾਂ ਮੇਰੀ ਅਪੀਲ ਹੈ, ਧਿਆਨ ਦੇ ਨਾਲ ਸੁਣਨੀ ਇਹ ਗੱਲ ਤੁਸੀਂ। ਸਕੂਲਾਂ ਦੇ ਵਿੱਚ ਚਾਹੇ ਪ੍ਰਾਈਵੇਟ ਹੈ, ਚਾਹੇ ਕੋਈ ਸਰਕਾਰੀ ਹੈ, ਤਾਂ ਤੁਹਾਡੇ ਬੱਚਿਆਂ ਨੂੰ ਬਹੁਤ ਜ਼ਿਆਦਾ ਵੱਡਾ ਖਤਰਾ ਪੈਦਾ ਹੋ ਗਿਆ। ਤੇ ਇੱਕ ਐਸੀ ਜਿਹੜੀ ਕੋਈ ਟੀਮ ਹੈ ਜਿਹੜੀ ਕਿ ਬੱਚਿਆਂ ਨੂੰ ਚੱਕ ਕੇ ਦਿੱਲੀ ਸੈਂਟਰ ਦੇ ਵਿੱਚ ਲਿਜਾ ਰਹੀ ਹੈ। ਤਾਂ ਹੁਣ ਤੁਸੀਂ ਕਹੋਗੇ ਕਿ ਇਹ ਗੱਲ ਕੀ ਹੈ, ਪਰ ਗੱਲ ਦਰਅਸਲ ਇਹੋ ਹੀ ਹੈ ਵੀ ਕਈ ਹਜ਼ਾਰਾਂ ਬੱਚੇ ਪੰਜਾਬ ਨੂੰ ਜ਼ਿਆਦਾ ਟਾਰਗੇਟ ਕੀਤਾ ਜਾ ਰਿਹਾ। ਪੰਜਾਬ ਦੇ ਵਿੱਚੋਂ ਬੱਚਿਆਂ ਨੂੰ ਚੱਕ ਚੱਕ ਕੇ ਸੈਂਟਰ ਦੇ ਵਿੱਚ ਲਿਜਾਇਆ ਜਾ ਰਿਹਾ। ਤੇ ਜਦੋਂ ਤੁਸੀਂ ਇਸ ਦੀ ਪਿੱਛੇ ਕਹਾਣੀ ਸੁਣੋਗੇ, ਇਹਦੀ ਪਿੱਛੇ ਦੀ, ਤੁਹਾਡੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਹੀ ਰਹਿ ਜਾਣੀਆਂ ਨੇ ਕਿ ਸਾਡੇ ਬੱਚਿਆਂ ਦੇ ਨਾਲ ਦਰਅਸਲ ਇਹ ਕਰ ਕੀ ਰਹੇ ਨੇ। ਤਾਂ ਇਸ ਦਾ ਵੀਡੀਓ ਮੇਰੇ ਹੱਥ ਦੇ ਵਿੱਚ ਕਿ ਬੱਚਿਆਂ ਨੂੰ ਚੱਕ ਕੇ ਕਰਦੇ ਕੀ ਨੇ ਔਰ ਦਿੱਲੀ ਸੈਂਟਰ ਦੇ ਵਿੱਚ ਹੀ ਕਿਉਂ ਲਿਜਾਇਆ ਜਾ ਰਿਹਾ। ਇਸ ਦੇ ਉੱਤੇ ਐਕਸ਼ਨ ਵੀ ਹੋਇਆ ਸੀ, ਪਰ ਨਹੀਂ, ਉਹ ਵੀ ਮੈਂ ਤੁਹਾਨੂੰ ਦੱਸੂਗਾ ਵੀ ਕਿਉਂ ਨਹੀਂ ਹੁੰਦਾ। ਪਰ ਐਸਾ ਇੱਕ ਇੱਕ ਐਸਾ ਦਲ ਬੰਦਿਆਂ ਦਾ ਆਪਣੇ ਪੰਜਾਬ ਦੇ ਵਿੱਚ ਛੱਡਿਆ, ਉਹ ਤੁਹਾਨੂੰ ਮੈਂ ਬਾਅਦ ਦੇ ਵਿੱਚ ਦੱਸੂਗਾ ਵੀ ਛੱਡਿਆ ਕਿਹਨੇ ਆ। ਇਹਨੂੰ ਗੰਭੀਰਤਾ ਦੇ ਨਾਲ ਸੋਚਣ ਦੀ ਲੋੜ ਹੈ ਕਿ ਸਾਡੇ ਜਿਹੜੇ ਬੱਚੇ ਸਕੂਲਾਂ ਦੇ ਵਿੱਚ ਜਾਂਦੇ ਨੇ, ਜਦੋਂ ਤੁਸੀਂ ਬੱਚੇ ਜਾਂਦੇ ਨੇ ਤਾਂ ਤੁਹਾਨੂੰ ਲੱਗਦਾ ਵੀ ਸਾਡਾ ਬੱਚਾ ਸਕੂਲ ਦੇ ਵਿੱਚ ਸੁਰੱਖਿਅਤ ਰਹੂਗਾ। ਤਾਂ ਜਿਹੜੇ ਮਾਂ-ਬਾਪ ਛੱਡ ਕੇ ਆਉਂਦੇ ਨੇ ਸਕੂਲਾਂ ਦੇ ਵਿੱਚ, ਤਾਂ ਉਹਨਾਂ ਸਕੂਲਾਂ ਦੇ ਵਿੱਚ ਵੀ ਉਹਨਾਂ ਨੂੰ ਲੱਗਦਾ ਸਾਡਾ ਬੱਚਾ ਸੁਰੱਖਿਅਤ ਹੈ, ਪਰ ਨਹੀਂ, ਕਿਉਂਕਿ ਸਕੂਲਾਂ ਦੇ ਵਿੱਚੋਂ ਹੀ ਚੱਕੇ ਜਾ ਰਹੇ ਨੇ। ਤਾਂ ਹੁਣ ਮੈਂ ਤੁਹਾਨੂੰ ਇਹਦਾ ਵੀਡੀਓ ਸੁਣਾਉਣ ਜਾ ਰਿਹਾ, ਬੜੇ ਧਿਆਨ ਦੇ ਨਾਲ ਸੁਣਨਾ ਤੇ ਇਸ ਦੇ ਉੱਤੇ ਆਪਣੀ ਗੌਰ ਵੀ ਕਰਨਾ। ਔਰ ਹਾਂ, ਮੈਂ ਦੂਜੀ ਗੱਲ ਇੱਕ ਹੋਰ ਕਹਿ ਦੇਣੀ ਚਾਹੁੰਦਾ ਜਿਹੜੀ ਅਹਿਮ ਹੈ, ਇਹਨੂੰ ਅਣਦੇਖਿਆ ਬਿਲਕੁਲ ਨਹੀਂ ਕਰਨਾ, ਨਹੀਂ ਤਾਂ ਤੁਹਾਡੇ ਬੱਚੇ ਨਾਲ ਕਿਸੇ ਵੇਲੇ ਵੀ ਵਾਪਰ ਸਕਦੀ ਹੈ ਘਟਨਾ। ਇਹ ਖਤਰਾ ਸਾਡੇ ਪੂਰੇ ਪੰਜਾਬ ਦੇ ਉੱਤੇ ਮੰਡਰਾ ਰਿਹਾ। ਇਸ ਖਬਰ ਨੂੰ, ਇਸ ਗੱਲ ਨੂੰ, ਪੂਰੀ ਮੁਹਿੰਮ ਚੱਲੀ ਨੂੰ ਜਿਹੜੀ ਅੰਦਰੋਂ ਅੰਦਰੀ ਕਿਸੇ ਦੀ ਸਾਜ਼ਿਸ਼ ਹੈ, ਪਰ ਇਸ ਨੂੰ ਤਿੰਨ ਚਾਰ ਦਿਨ ਹੋ ਚੁੱਕੇ ਨੇ, ਹਜ਼ਾਰਾਂ ਬੱਚੇ ਚੱਕੇ ਜਾ ਚੁੱਕੇ ਨੇ, ਬਹੁਤ ਸਾਰੇ ਬੱਚੇ ਗਾਇਬ ਹੋ ਚੁੱਕੇ ਨੇ, ਉਹਨਾਂ ਦਾ ਕੋਈ ਅਤਾ ਪਤਾ ਨਹੀਂ ਲੱਗਿਆ ਕਿ ਉਹ ਬੱਚੇ ਹੈ ਕਿੱਥੇ ਨੇ। ਪਰ ਆਸ਼ੰਕਾ ਇਹੋ ਜਤਾਈ ਜਾ ਰਹੀ ਹੈ ਕਿ ਉਹ ਸੈਂਟਰ ਦਿੱਲੀ ਦੇ ਵਿੱਚ ਆ ਉਹਨਾਂ ਦਾ, ਜਿੱਥੇ ਉਹਨਾਂ ਨੂੰ ਲਿਜਾਇਆ ਜਾ ਰਿਹਾ। ਤਾਂ ਹੁਣ ਮੈਂ ਤੁਹਾਡੇ ਸਾਹਮਣੇ ਦਾ ਵੀਡੀਓ ਦਿਖਾਉਣ ਜਾ ਰਿਹਾ, ਤਾਂ ਤੁਹਾਡੇ ਹੋਸ਼ ਉੱਡ ਜਾਣਗੇ। ਪੰਜਾਬੀ, ਇਸ ਗੱਲ ਤੇ ਗੌਰ ਵੀ ਕਰਨਾ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਮੇਰਾ ਵੀਰ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਕਿਸੇ ਦੀ ਜ਼ਿੰਦਗੀ ਬਚ ਸਕੇ। ਸੁਣੋ।
ਵੀਡੀਓ ਨੂੰ ਉੱਪਰ ਨਾ ਕਰਿਓ, ਬੱਚਿਆਂ ਬਾਰੇ ਇੱਕ ਜ਼ਰੂਰੀ ਇਨਫੋਰਮੇਸ਼ਨ ਆ।
ਇੱਕ ਸਕੂਲਾਂ ਦੇ ਵਿੱਚ ਆਧਾਰ ਕਾਰਡ ਮੰਗਾਏ ਜਾ ਰਹੇ ਆ ਬੱਚਿਆਂ ਦੇ, ਸਾਰਿਆਂ ਦੇ, ਵੀ ਆਪਣੇ ਮੰਮੀ ਪਾਪਾ ਦਾ ਆਧਾਰ ਕਾਰਡ ਲੈ ਕੇ ਆਓ, ਕਾਪੀ ਲੈ ਕੇ ਆਓ। ਅੱਜ ਮੈਂ ਇੱਕ ਵੀਡੀਓ ਦੇਖੀ ਹੈ, ਸਾਡੇ ਪੰਜਾਬ ਦੇ ਵਿੱਚ ਇੱਕ ਨੇ, ਲੱਖਾ ਸਿਧਾਣਾ ਸਰ ਨੇ, ਲੱਖਾ ਸਿਧਾਣਾ ਉਹਨਾਂ ਦਾ ਨਾਮ ਹੈ, ਉਹਨਾਂ ਨੇ ਅੱਜ ਇੱਕ ਵੀਡੀਓ ਪਾ ਕੇ ਦੱਸਿਆ ਆ ਵੀ ਇਹ ਆਧਾਰ ਕਾਰਡ ਮੰਗਵਾਏ ਜਾ ਰਹੇ ਨੇ, ਇਹਦੀ ਇੱਕ ਸਕੂਲਾਂ ਵਾਸਤੇ ਇੱਕ ਅਪਾਰ ਆਈਡੀ ਬਣਨੀ ਆ, ਉਹਦੇ ਵਿੱਚ ਤੁਸੀਂ ਪਰਮਿਸ਼ਨ ਦੇ ਰਹੇ ਹੋ ਵੀ ਤੁਹਾਡੇ ਬੱਚੇ ਤੇ ਕੋਈ ਵੀ ਐਕਸਪੈਰੀਮੈਂਟ ਕੀਤਾ ਜਾ ਸਕਦਾ ਹੈ, ਕੋਈ ਵੀ ਵੈਕਸੀਨ ਲਗਾਈ ਜਾ ਸਕਦੀ ਹੈ, ਮਤਲਬ ਕੋਈ ਵੀ ਮੈਡੀਸਨ ਦਿੱਤੀ ਜਾ ਸਕਦੀ ਆ, ਵੀ ਉਹਦੇ ਵਿੱਚ ਤੁਸੀਂ ਖੁਦ ਜ਼ਿੰਮੇਦਾਰ ਹੋਵੋਗੇ। ਇਸ ਲਈ ਆਧਾਰ ਕਾਰਡ ਮੰਗਵਾ ਕੇ ਉਹ ਪਰਮਿਸ਼ਨ ਲਈ ਜਾ ਰਹੀ ਹੈ ਤੁਹਾਡੇ ਕੋਲ, ਤੇ ਉਹ ਆਧਾਰ ਕਾਰਡ ਰਾਹੀਂ ਉਹ ਸਕੂਲ ਦਾ ਇੱਕ ਅਪਾਰ ਆਈਡੀ ਬਣੇਗੀ। ਉਹ ਸਰਕਾਰ ਜਾਂ ਕੋਈ ਵੀ, ਜੋ ਵੀ ਲੱਖਾ ਸਿਧਾਣਾ ਸਰ ਨੇ ਦੱਸਿਆ ਹੈ, ਮੈਂ ਸੁਣਿਆ ਹੈ ਵੀ ਕੋਈ ਵੀ ਐਕਸਪੈਰੀਮੈਂਟ ਤੁਹਾਡੇ ਬੱਚੇ ਤੇ ਕੀਤਾ ਜਾ ਸਕਦਾ ਹੈ ਤੇ ਉਹਦੀ ਤੁਸੀਂ ਪਰਮਿਸ਼ਨ ਦੇ ਰਹੇ ਹੋ। ਉਹ ਆਧਾਰ ਕਾਰਡ ਤੁਹਾਡੇ ਕੋਲ ਮੰਗਵਾਏ ਗਏ ਨੇ। ਤੇ ਉਹਨਾਂ ਨੇ ਵੀ ਦੱਸਿਆ ਵੀ ਵੀ ਕਿਉਂ ਅਸੀਂ ਬੇਵਕੂਫ ਬਣ ਰਹੇ ਹਾਂ, ਆਪਣੇ ਬੱਚਿਆਂ ਨੂੰ ਆਪਾਂ ਕਿਹੜੇ ਰਾਹ ਤੇ ਪਾ ਦਿੱਤੇ ਆ, ਸਕੂਲਾਂ ਦੇ ਸਕੂਲਾਂ ਵਾਲਿਆਂ ਨੇ ਕੀ ਚੱਕਰ 'ਚ ਪਾਇਆ ਹੋਇਆ। ਅਪਾਰ ਆਈਡੀ ਬਣੇਗੀ, ਠੀਕ ਹੈ, ਉਹਦੇ ਵਿੱਚ ਆਪਾਂ ਆਪਣੇ ਵੱਲੋਂ ਦੇ ਦਿੱਤੀ ਹੈ ਇਜਾਜ਼ਤ ਵੀ ਤੁਸੀਂ ਸਾਡੇ ਬੱਚੇ ਤੇ ਕੋਈ ਵੀ ਐਕਸਪੈਰੀਮੈਂਟ ਕਰ ਸਕਦੇ ਹੋ। ਤੇ ਇਸ ਕਰਕੇ ਉਹਨਾਂ ਵੱਲੋਂ ਬੇਨਤੀ ਕੀਤੀ ਹੈ ਵੀ ਤੁਸੀਂ ਨਾ ਆਧਾਰ ਕਾਰਡ ਆਪਣੇ ਭੇਜੋ, ਤੇ ਕੱਲ ਨੂੰ ਮੁਸ਼ਕਿਲ ਵਿੱਚ ਫਸ ਸਕਦੇ ਹਾਂ ਆਪਾਂ, ਤੇ ਜਿਨ੍ਹਾਂ ਨੇ ਦਿੱਤੇ ਆ ਉਹ ਵਾਪਿਸ ਲੈ ਲਓ ਆਧਾਰ ਕਾਰਡ। ਇਸ ਕਰਕੇ ਸਮਝੋ ਪੰਜਾਬੀਓ, ਲੱਖਾ ਸਿਧਾਣਾ ਸਰ ਦੀ ਗੱਲ ਨੂੰ ਸਮਝੋ।
ਲੈ ਵੀ ਗੱਲ ਇਹ ਆ ਪੰਜਾਬੀਓ, ਗੱਲ ਮੈਂ ਤੁਹਾਨੂੰ ਹੁਣ ਪੂਰੀ ਨਿਰੋਲ ਕਰਦਾ। ਗੱਲ ਵਾਕਈ ਜਿਹੜੀ ਮੈਂ ਕਿਹਾ ਸੀ ਵੀ ਬੱਚੇ ਚੱਕੇ ਜਾ ਰਹੇ ਨੇ, ਮੈਂ ਤੁਹਾਨੂੰ ਦੱਸਦਾ ਵੀ ਹੁਣ ਚੱਕੇ ਕਿਵੇਂ ਜਾ ਰਹੇ ਨੇ। ਸਾਡੇ ਸਕੂਲਾਂ ਦੇ ਵਿੱਚ ਕਈ ਬੰਦੇ ਤੁਸੀਂ ਇਹ ਗੱਲ ਵੀ ਕਹਿੰਦੇ ਸੁਣੇ ਹੋਣਗੇ ਵੀ ਆਧਾਰ ਕਾਰਡ ਜਦੋਂ ਆਪਾਂ ਬਣਵਾਉਨੇ ਆ, ਉਦੋਂ ਹੀ ਆਪਾਂ ਜਿਹੜੀ ਕਿ ਸਰਕਾਰ ਆ ਸੈਂਟਰ ਗਵਰਨਮੈਂਟ ਦੀ, ਤਾਂ ਉਹ ਆਪਣੇ ਕੰਟਰੋਲ ਦੇ ਵਿੱਚ ਤਾਂ ਪਹਿਲਾਂ ਹੀ ਲਈ ਹੋਈ ਹੈ। ਆਲਰੇਡੀ ਉਹਨਾਂ ਨੇ ਆਪਾਂ ਨੂੰ ਯਾਨੀ ਇੱਕ ਆਨਲਾਈਨ ਪੂਰੀ ਆਪਾਂ ਉਹਨਾਂ ਦੇ ਕੰਟਰੋਲ ਦੇ ਵਿੱਚ ਆ। ਇਹ ਗੱਲ ਕਹਿੰਦੇ ਆ ਨਾ ਲੋਕ, ਪਰ ਗੱਲ ਹੁਣ ਇੱਥੇ ਆ ਜਾਂਦੀ ਹੈ ਜਿਹੜੀ ਸਕੂਲਾਂ ਦੇ ਵਿੱਚ ਅਪਾਰ ਆਈਡੀ ਬਣਾਈ ਜਾ ਰਹੀ ਹੈ ਬੱਚਿਆਂ ਦੀ, ਜੰਮਦੇ ਬੱਚਿਆਂ ਦੀ ਨਹੀਂ ਮੈਂ ਕਹੂੰਗਾ, ਜਿਵੇਂ ਪਹਿਲੀ ਕੱਚੀ ਤੱਕ ਦੇ ਬੱਚਿਆਂ ਦੀ ਉੱਥੇ ਅਪਾਰ ਆਈਡੀ ਬਣ ਜਾਂਦੀ ਹੈ, ਤਾਂ ਉਹਨਾਂ ਦਾ ਬਾਇਓ ਡਾਟਾ ਜੋ ਵੀ ਹੈ, ਉਹਨਾਂ ਦੀ ਪੂਰੀ ਡਿਟੇਲ ਯਾਨੀ ਉਹਨਾਂ ਤੱਕ ਤਾਂ ਪਹੁੰਚਦੀ ਤਾਂ ਹੈਗੀ ਹੈ, ਪਰ ਦੂਜੇ ਪਾਸੇ ਮਾਤਾ ਪਿਤਾ ਤੋਂ ਉਹਨਾਂ ਤੋਂ ਸਾਈਨ ਕਰਵਾ ਲਿੱਤੇ ਜਾਂਦੇ ਨੇ। ਆਧਾਰ ਕਾਰਡ ਦਾ ਨੰਬਰ, ਪਹਿਲਾ ਗੱਲ ਤਾਂ ਨੰਬਰ ਲੈਂਦੇ ਨੇ ਉਹ ਆਧਾਰ ਕਾਰਡ ਦਾ, ਉਹਦੇ ਤੇ ਉਹ ਸਮਝਿਆ ਜਾਂਦਾ ਉਹ ਆਪਣੇ ਵੱਲੋਂ ਜਿਹੜਾ ਉਹਨਾਂ ਨੇ ਪੱਤਰ ਲਿਖਿਆ ਵੀ ਇਹਦੇ ਉੱਤੇ ਸਾਨੂੰ ਇਹਨਾਂ ਵੱਲੋਂ ਪਰਮਿਸ਼ਨ ਮਿਲ ਗਈ ਹੈ। ਇਹ ਗੱਲ ਵਾਕਈ ਸੱਚ ਹੈ। ਤਾਂ ਫਿਰ ਉਹਦੇ ਉੱਤੇ ਟ੍ਰਾਇਲ ਚੱਲਦਾ ਇੱਕ ਵੈਕਸੀਨ। ਹੁਣ ਜਦੋਂ ਤੁਸੀਂ ਸੁਣੋਗੇ ਤੁਹਾਡੇ ਹੋਸ਼ ਉੱਡ ਜਾਣੇ ਇਸ ਗੱਲ ਦੇ ਨਾਲ ਕਿ ਹੋਣ ਵਾਲਾ ਕੀ ਹੈ। ਦਰਅਸਲ ਉਹ ਸੰਖਿਆ ਘਟਾਉਣ ਦੀ ਜਿਹੜੀ ਮੁਹਿੰਮ ਸੀ, ਉਹ ਕਰੋਨਾ ਕਾਲ ਦੇ ਵਿੱਚ ਵੀ ਰਚੀ ਗਈ ਹੈ। ਤਾਂ ਕੁਝ ਸਾਥੀਆਂ ਨੇ ਇਸ ਗੱਲ ਦੀ ਭਲਕ ਹੋਣੀ ਹੈ, ਸੁਣੀ ਹੋਣੀ ਹੈ ਤੁਸੀਂ ਗੱਲ, ਕਰੋਨਾ ਕਾਲ ਦੇ ਵਿੱਚ ਜਿਹੜੀ ਵੈਕਸੀਨ ਲੱਗੀ ਸੀ।
ਉਹਦੇ ਵਿੱਚ ਛੇ ਸਾਲ ਟਰਾਇਲ ਚੱਲਿਆ ਕਰਦਾ, ਪਰ ਉਹਦੇ ਉੱਤੇ ਕੋਈ ਟਰਾਇਲ ਨਹੀਂ ਹੋਇਆ, ਡਾਇਰੈਕਟ ਉਹ ਇਨਸਾਨਾਂ ਦੇ ਲੱਗੀ ਆ ਔਰ ਉਹਦੇ ਸਾਈਡ ਇਫੈਕਟ ਹੋਏ ਨੇ। ਇਹ ਗੱਲ ਕੰਪਨੀ ਨੇ ਵੀ ਮੰਨੀ ਹੈ ਜਿਹੜੀ ਕੰਪਨੀ ਨੇ ਵੈਕਸੀਨ ਬਣਾਈ ਸੀ। ਤੇ ਹੁਣ ਸਕੂਲਾਂ ਦੇ ਵਿੱਚ ਬੱਚਿਆਂ ਤੇ ਉਹੀ ਫਿਰ ਤੋਂ ਹੋਣ ਜਾ ਰਿਹਾ ਹੋਣ ਜਾ ਰਿਹਾ ਬੱਚਿਆਂ ਦੇ ਉੱਤੇ ਐਕਸਪੈਰੀਮੈਂਟ ਕਰਨਗੇ ਇਸ ਦਵਾਈਆਂ ਦਾ, ਵੈਕਸੀਨ ਲੱਗਣੀ ਆ। ਤੇ ਮੈਂ ਤੁਹਾਨੂੰ ਅਪੀਲ ਕਰਦਾ, ਹੋਰ ਵੀ ਕਈ ਸਮਾਜ ਸੇਵੀ ਜਿਵੇਂ ਸਾਡਾ ਭਰਾ ਲੱਖਾ ਸਿੰਘ ਸਿਧਾਣਾ, ਉਹਨਾਂ ਮੰਨੀਓ ਜਿਹੜੀ ਅਪੀਲ ਕੀਤੀ ਗਈ ਸੀ ਵੀ ਤੁਸੀਂ ਆਧਾਰ ਕਾਰਡ ਨਹੀਂ ਦੇਣਾ, ਪਰ ਸਾਡੇ ਲੋਕ ਪੁੱਠੇ ਚੱਲਦੇ ਨੇ ਯਾਰ। ਉਹ ਕਹਿੰਦੇ ਬਾਈ ਇਹ ਤਾਂ ਸਾਡੇ ਆਲਰੇਡੀ ਪਹਿਲਾਂ ਹੀ ਸਰਕਾਰ ਦੇ ਕੋਲੇ ਨੇ। ਪਰ ਦਰਅਸਲ ਗੱਲ ਹੁਣ ਇੱਥੇ ਆ ਜਾਂਦੀ ਆ ਬਾਈ, ਜਿਹੜੀ ਵੈਕਸੀਨ ਲੱਗਣੀ ਹੈ ਤਾਂ ਤੁਸੀਂ ਅਕਸਰ ਸੁਣਿਆ ਹੋਣਾ ਕਰੋਨਾ ਕਾਲ ਵਾਲੀ ਵੈਕਸੀਨ ਨਾਲ ਵੀ ਜਨ ਜਨਸੰਖਿਆ ਘਟਾਉਣ ਦੀ ਇੱਕ ਇਹਨਾਂ ਨੇ ਮੁਹਿੰਮ ਚਲਾਈ ਸੀ। ਇਹ ਵੱਡੇ ਨੇਤਿਆਂ ਦਾ ਕੰਮ ਆ। ਸੈਂਟਰ ਮੈਂ ਕਿਉਂ ਕਿਹਾ ਸੀ ਦਿੱਲੀ ਦਾ, ਦਿੱਲੀ ਦਾ ਸੈਂਟਰ ਯਾਨੀ ਨਰਿੰਦਰ ਮੋਦੀ, ਇਹ ਬੰਦਾ ਜਨਸੰਖਿਆ ਘਟਾਉਣੀ ਚਾਹੁੰਦਾ ਤੇ ਪੰਜਾਬ ਦੇ ਵਿੱਚ ਸਿੱਧਾ ਡਾਕਾ, ਸਾਡੇ ਮੁੱਖ ਮੰਤਰੀ ਨੂੰ ਕੋਈ ਭਲਕ ਨਹੀਂ ਯਾਰ, ਕੋਈ ਪਤਾ ਨਹੀਂ। ਸਾਡੀ ਸਟੇਟ ਝੁੱਕ ਕੇ, ਯਾਨੀ ਸਾਡੀ ਸਟੇਟ ਦਾ ਮੁੱਖ ਮੰਤਰੀ ਜਦੋਂ ਝੁੱਕ ਗਿਆ, ਸਾਡੀ ਸਟੇਟ ਝੁਕਾ ਦਿੰਦਾ ਬਾਈ। ਉਹ ਬੰਦਾ ਦਿੱਲੀ ਵਾਲਿਆਂ ਦੇ ਥੱਲੇ ਝੁੱਕ ਕੇ, ਸੈਂਟਰ ਦੇ ਅੱਗੇ ਥੱਲੇ ਝੁੱਕ ਕੇ ਉਹ ਕਹਿੰਦਾ ਸਾਡੇ ਪੰਜਾਬ ਦੇ ਵਿੱਚ ਜੋ ਮਰਜ਼ੀ ਲਾਗੂ ਕਰੋ। ਤਾਂ ਹੁਣ ਸਾਡੇ ਪੰਜਾਬ ਦੀਆਂ ਜ਼ਿੰਦਗੀਆਂ ਖਤਰੇ ਦੇ ਵਿੱਚ ਨੇ। ਬੱਚਿਆਂ ਦੇ ਜਿਹੜੀ ਵੈਕਸੀਨ ਲੱਗਣੀ ਆ, ਦਰਅਸਲ ਉਹ ਜਨਸੰਖਿਆ ਘਟਾਉਣ ਦੀ ਹੈ। ਕਈ ਬੱਚੇ ਇਹਦੇ ਨਾਲ ਬਿਮਾਰ ਪੈ ਗਏ ਨੇ, ਕਈ ਬੱਚਿਆਂ ਨੂੰ ਪਤਾ ਹੀ ਨਹੀਂ ਕੀ ਕੁਝ ਹੋ ਚੁੱਕਿਆ। ਤਾਂ ਹੁਣ ਮੈਂ ਤੁਹਾਨੂੰ ਅਪੀਲ ਕਰਦਾ ਵੀ ਇਹ ਵੈਕਸੀਨ ਆ ਜਿਹੜੀ, ਇਹ ਕੋਈ ਵੀ ਭਰਾ ਨਾ ਲਵਾਇਓ। ਕਿਸੇ ਵੀ ਬੱਚਾ, ਕੋਈ ਵੀ ਤੁਹਾਡਾ ਬੱਚਾ ਜਾਂਦਾ ਸਕੂਲ ਦੇ ਵਿੱਚ, ਜੇਕਰ ਤੁਸੀਂ ਆਧਾਰ ਕਾਰਡ ਦੇ ਚੁੱਕੇ ਹੋ ਤਾਂ ਉਹਨੂੰ ਵਾਪਸ ਲਓ, ਕਿਉਂਕਿ ਇੱਕ ਪੱਤਰ ਹੋਰ ਵੀ ਜਾਰੀ ਹੋਇਆ ਜਿਹੜਾ ਕਿ ਤੁਹਾਡੀ ਅਨੁਮਤੀ ਬਿਨਾਂ ਉਹ ਵੈਕਸੀਨ ਵੀ ਨਹੀਂ ਲਾ ਸਕਦੇ, ਅਪਾਰ ਆਈਡੀ ਵੀ ਨਹੀਂ ਬਣਾ ਸਕਦੇ। ਤਾਂ ਸਾਡੇ ਪੰਜਾਬੀਆਂ ਨੂੰ ਹੁਣ ਸਮਝਣ ਦੀ ਲੋੜ ਆ, ਜਿਹੜੇ ਇਹ ਗੱਲ ਕਹਿੰਦੇ ਸੀ ਲੱਖਾ ਸਿਧਾਣਾ ਤਾਂ ਝੂਠ ਬੋਲਦਾ ਹੋਣਾ, ਲੱਖਾ ਸਿਧਾਣਾ ਤਾਂ ਆਏਂ ਆ ਜੀ, ਇਹ ਗੱਲਾਂ ਵੀਰੋ ਸੱਚ ਨੇ। ਤੇ ਜੇ ਨਹੀਂ ਤੁਹਾਨੂੰ ਲੱਗਦੀਆਂ ਤਾਂ ਤੁਸੀਂ ਆਪਣੀ ਮਰਜ਼ੀ ਕਰ ਸਕਦੇ ਹੋ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਸ ਗੱਲਾਂ ਦਾ ਸਾਹਮਣਾ ਲਾਜ਼ਮੀ ਕਰਨਾ ਪੈਣਾ। ਤਾਂ ਠੀਕ ਆ ਪੰਜਾਬੀਓ, ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਸਬਸਕ੍ਰਾਈਬ ਜਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ ਟੌਪਿਕ।